ਮੇਰਾ ਨਾਂ ਜੀ ਹਾਕਮ ਸਿੰਘ ਸਨ of Nirmal Singh, ਪਿੰਡ ਕਾਉਂਕੇ ਕਲਾਂ ਜੀ।
ਅੱਜ ਤੁਸੀਂ ਪੱਤਰਕਾਰਾਂ ਨੂੰ ਬੁਲਾਇਆ ਜੀ, ਪੱਤਰਕਾਰਾਂ ਦੇ ਰੂਬਰੂ ਹੋਣ ਲੱਗੇ ਹੋ, ਕੀ ਮਾਮਲਾ ਜੀ ਆਪਣਾ?
ਅਸੀਂ ਪੱਤਰਕਾਰਾਂ ਨੂੰ ਇਸ ਲਈ ਬੁਲਾਇਆ ਜੀ, ਅੱਜ ਕੁਝ ਦਿਨ ਪਹਿਲਾਂ ਸਾਡੇ ਖਿਲਾਫ ਇੱਕ ਪੋਸਟ ਪਾਈ ਗਈ ਆ, ਖਬਰ ਜਿਹੜੀ ਬਿਲਕੁਲ ਝੂਠੀ ਆ।
ਕਿਹਨਾਂ ਨੇ ਪਾਈ ਆ ਜੀ ਖਬਰ ਉਹ?
ਕੋਈ ਗਗਨ ਲਖਾਰੀ ਸਮਾਲਸਰ ਤੋਂ ਆ ਜੀ।
ਜੀ।
ਉਹਨੇ ਸਾਡਾ ਪੱਖ ਬਿਲਕੁਲ ਨਹੀਂ ਉਹਦੇ ਵਿੱਚ ਸੁਣਿਆ, ਨਾ ਕੋਈ ਸਾਡਾ ਪੱਖ ਪਾਇਆ ਜੀ, ਬਿਲਕੁਲ ਸਾਡੇ ਖਿਲਾਫ ਤੇ ਕੁਝ ਝੂਠੀਆਂ ਗੱਲਾਂ ਦੀ ਉਹ ਖਬਰ ਮੈਂ ਸੁਣੀ ਹੈ ਜੀ।
ਤੇ ਖਬਰ ਲਗਵਾਉਣ ਵਾਲੇ ਕੌਣ ਨੇ ਜੀ?
ਸਾਡੀ ਵਿਰੋਧੀ ਪਾਰਟੀ ਹੈ ਜੀ।
ਕੌਣ ਨੇ ਜੀ, ਉਹਨਾਂ ਦੇ ਨਾਮ ਵਗੈਰਾ ਜੀ?
ਭੁਪਿੰਦਰ ਸਿੰਘ ਤੇ ਜੋਗਿੰਦਰ ਸਿੰਘ ਜੀ।
ਮਾਮਲਾ ਕੀ ਹੈ ਜੀ ਅਸਲ ਵਿੱਚ, ਖਬਰ ਲੱਗੀ ਕਿਸ ਸੰਬੰਧ ਦੇ ਵਿੱਚ ਜੀ?
ਮਾਮਲਾ ਜੀ ਮਾਮਲਾ ਮੈਂ ਤੁਹਾਨੂੰ ਦੱਸਦਾ ਜੀ, ਇੱਕ 8 ਮਰਲੇ ਦਾ ਪਲਾਟ ਆ।
ਜੀ।
ਇਹਨਾਂ ਦੇ ਮਤਲਬ ਘਰ ਚੋਂ ਹੀ ਪਲਾਟ ਆ ਇਹਨਾਂ ਦਾ ਉਹ। ਇਹਨਾਂ ਦੀ ਉਹ ਭਰਾਵੀਂ ਵੰਡ 'ਚ ਉਜਾਗਰ ਸਿੰਘ, ਸਦਾਗਰ ਸਿੰਘ ਤੇ ਭਾਗ ਸਿੰਘ ਨੂੰ ਆ ਚੁੱਕਿਆ ਸੀ। 2017 'ਚ ਉਹਦੀ ਵੰਡ ਹੋਈ ਸੀ।
ਜੀ।
ਤੇ ਉਜਾਗਰ ਸਿੰਘ ਤੇ ਭਾਗ ਸਿੰਘ ਨੇ ਉਹ ਪਲਾਟ ਮੈਨੂੰ ਸੰਭਾਲ ਦਿੱਤਾ ਸੀ।
ਜੀ।
ਮਤਲਬ ਮੇਰੇ ਫਾਦਰ ਸਾਹਿਬ ਜਾਂਦੇ ਸੀ ਉਦੋਂ ਮੈਂ ਵੀ ਵਿੱਚ ਜਾਂਦਾ ਸੀ ਜਾਂ ਮੈਂ ਉਹਦੀ ਸਾਂਭ ਸੰਭਾਲ ਕਰਦਾ ਸੀ ਉਦੋਂ ਤੋਂ। ਤੇ ਉਹ ਕੁਛ ਟਾਈਮ ਮਹੀਨੇ ਪਹਿਲਾਂ ਭਾਗ ਸਿੰਘ ਨੇ ਆਪਦਾ ਪਲਾਟ ਭੁਪਿੰਦਰ ਸਿੰਘ ਨੂੰ ਸੇਲ ਕਰਤਾ।
ਜੀ।
ਤੇ ਉਹ ਮੈਨੂੰ ਸੁਨੇਹਾ ਆ ਗਿਆ ਤੇ ਅਸੀਂ ਉਹ ਪਲਾਟ ਵਿਹਲਾ ਕਰਤਾ ਜੀ।
ਠੀਕ ਹੈ ਜੀ।
ਤੇ ਇਹ ਪਾਰਟੀ ਨਾਲ ਦੀ ਨਾਲ ਉਜਾਗਰ ਸਿੰਘ ਵਾਲਾ ਵੀ ਪਲਾਟ ਨੱਪਣਾ ਚਾਹੁੰਦੀ ਹੈ ਜੀ।
ਠੀਕ ਹੈ ਜੀ।
ਜਿਹਦੇ ਵਿੱਚ ਮੇਰਾ ਸਮਾਨ ਪਿਆ ਜੀ।
ਜੀ।
2017 ਤੋਂ ਮੇਰਾ ਉੱਤੇ ਕਬਜ਼ਾ ਜੀ।
ਜੀ।
ਤੇ ਮੈਂ ਉਹਨਾਂ ਨਾਲ ਸੰਪਰਕ ਕੀਤਾ ਬਾਹਰਲਿਆਂ ਨਾਲ, ਜਿਹੜੇ ਉਹਦੇ ਭਤੀਜੇ ਆ ਜਿਨ੍ਹਾਂ ਨਾਲ ਉਹਦੀ ਰਜਿਸਟਰਡ ਵਸੀਅਤ ਸੀਗੀ, ਉਹ ਮੈਂ ਪੇਸ਼ ਕਰਨੀ ਚਾਹੁੰਦਾ। ਤੇ ਉਹ ਪਲਾਟ ਤੇ ਇਹ ਕਬਜ਼ਾ ਕਰਨਾ ਚਾਹੁੰਦੇ ਸੀਗੇ, ਬਸ ਇਹ ਰੌਲਾ ਜੀ ਮਸਲਾ।
ਅੱਛਾ, ਉਹ ਪਲਾਟ ਜਿਹੜੇ ਇੱਕ ਪਲਾਟ ਦਾ ਹਿੱਸਾ ਵੇਚ ਚੁੱਕੇ ਸੀਗੇ ਜੀ।
ਉਹ 4 ਮਰਲੇ ਉਹਨਾਂ ਨੇ ਵੇਚਤੇ, ਉਹ ਅਸੀਂ ਛੱਡ ਚੁੱਕੇ ਹਾਂ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਵੀ ਉਹ ਤੇ ਨਜਾਇਜ਼ ਕਬਜ਼ਾ ਕਰ ਰਿਹਾ ਜੀ ਦੂਜੀ ਪਾਰਟੀ?
ਜਿਹੜੇ ਉਜਾਗਰ ਸਿੰਘ ਵਾਲਿਆਂ ਤੇ?
ਹਾਂਜੀ, ਹਾਂਜੀ।
ਉਜਾਗਰ ਸਿੰਘ ਵਾਲਿਆਂ ਤੇ ਉਹਨਾਂ ਦਾ ਸਾਡੇ ਨਾਲ ਰਾਬਤਾ ਕਾਇਮ ਆ ਜੀ, ਜਿਹੜਾ ਉਹਦਾ ਭਤੀਜਿਆਂ ਦਾ ਉਜਾਗਰ ਸਿੰਘ ਦਾ ਸਾਡੇ ਨਾਲ ਹੁਣ ਤੱਕ ਰਾਬਤਾ ਕਾਇਮ ਸੀਗਾ ਜੀ। 11/21/11 ਨੂੰ ਉਹਦੀ ਡੈਥ ਹੋਈ ਆ 21 ਚ, ਤੇ ਉਦੋਂ ਤੱਕ ਸਾਡੇ ਨਾਲ ਉਹਦਾ ਰਾਬਤਾ ਕਾਇਮ ਸੀ, ਸਾਡੇ ਘਰੇ ਆਉਂਦਾ ਜਾਂਦਾ ਸੀਗਾ ਜੀ।
ਨਹੀਂ, ਮੇਰੇ ਕਹਿਣ ਦਾ ਮਤਲਬ ਜਿਹੜਾ ਤੁਸੀਂ ਪਲਾਟ ਉਹਨਾਂ ਨੂੰ ਰਜਿਸਟਰੀ ਕਰਵਾਤੀ ਜਾਂ ਉਹਨਾਂ ਨੂੰ ਸੇਲ ਕਰਤਾ, ਉਸ ਤੋਂ ਬਾਅਦ ਜਿਹੜਾ ਦੂਜੇ ਤੇ ਕਬਜ਼ਾ ਕਰਨ ਲੱਗੇ, ਉਸ ਦਾ ਤੁਹਾਨੂੰ ਕਿਵੇਂ ਕਲੀਅਰ ਹੋਇਆ ਜੀ?
ਇਹਨਾਂ ਨੇ ਜੀ ਜਿੰਦੇ ਲਗਾ ਲਏ, ਜਿਹਦੇ ਮੇਰੇ ਕੋਲੇ ਫੋਟੋ ਆ।
ਠੀਕ ਹੈ ਜੀ।
ਆ ਮੈਂ ਮੀਡੀਆ 'ਚ ਪੇਸ਼ ਕਰਨੇ ਚਾਹੁੰਦਾ।
ਜੀ।
ਤੇ ਮਗਰ ਦੀ ਪਾੜ ਲਾ ਕੇ ਮੇਰੀ ਉਹਦੇ ਵਿੱਚ ਤੂੜੀ ਸੀ।
ਜੀ। ਜੀ।
ਉਸ ਚੋਂ ਤੂੜੀ ਚੋਰੀ ਕੀਤੀ ਗਈ, ਮੈਨੂੰ ਪਤਾ ਲੱਗਿਆ।
ਜੀ।
ਤੇ ਉਹਦੇ ਖਿਲਾਫ ਮੈਂ ਰਿਪੋਰਟ ਕੀਤੀ ਪਿੰਡ ਕਾਉਂਕੇ ਕਲਾਂ ਚੌਂਕੀ 'ਚ।
ਜੀ।
ਉੱਥੇ ਦੋ ਵਾਰ ਇਕੱਠ ਵੀ ਹੋਇਆ, ਕਿਸੇ ਗੱਲ ਤੇ ਨਹੀਂ ਆਈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜੀ?
ਹਾਂਜੀ, ਪੁਲਿਸ ਪ੍ਰਸ਼ਾਸਨ ਕਾਰਵਾਈ ਕਰੂਗਾ ਜੀ, ਚੱਲ ਰਹੀ ਹੈ ਕਾਰਵਾਈ। ਆਹ ਫੋਟੋਆਂ ਜੀ।
ਜੀ।
ਆਹ ਦੇਖ ਲਓ ਜੀ, ਦੇਖ ਸਕਦੇ ਹੋ।
ਵਰਤ ਰਿਹਾ ਜੀ, ਉਹਦੇ ਵਿੱਚ ਦੀ ਪਾੜ ਲਾਇਆ ਹੋਇਆ ਉਧਰਲੇ ਗੇਟ ਦੀ ਸਾਰਾ ਸਮਾਨ ਚੋਰੀ ਹੋਇਆ, ਜਿੰਨਾ ਹੀ ਮੇਰਾ ਸਮਾਨ ਚੋਰੀ।
ਪਾੜ ਲੱਗਿਆ ਹੋਇਆ।
ਜਿਹੜਾ ਇਹ ਪੂਰਾ ਮਾਮਲਾ ਸੀਗਾ ਜੀ, ਤੁਸੀਂ ਪੰਚਾਇਤ ਦੇ ਧਿਆਨ ਦੇ ਵਿੱਚ ਨਹੀਂ ਲੈ ਕੇ ਆਂਦਾ ਜੀ?
ਪੰਚਾਇਤ ਦੇ ਧਿਆਨ 'ਚ ਦਿੱਤਾ ਜੀ। ਪਹਿਲਾਂ ਸਾਡਾ 11ਵੇਂ ਮਹੀਨੇ 'ਚ ਪੰਚਾਇਤ ਬੈਠ ਚੁੱਕੀ ਹੈ ਜੀ।
ਜੀ।
12ਵੇਂ ਮਹੀਨੇ 'ਚ ਵੀ ਪੰਚਾਇਤ ਬੈਠ ਚੁੱਕੀ ਹੈ ਜੀ। ਕਾਉਂਕੇ ਚੌਂਕੀ ਇੰਚਾਰਜ ਸੀਗੇ ਉਦੋਂ ਸਰਜੀਤ ਸਿੰਘ, ਉਹਨਾਂ ਨੂੰ ਵੀ ਅਸੀਂ ਰਿਪੋਰਟ ਕੀਤੀ, ਉੱਥੇ ਵੀ ਇਕੱਠ ਹੋ ਚੁੱਕਿਆ ਜੀ।
ਜੀ।
ਉਸ ਤੋਂ ਬਾਅਦ ਬਾਈ ਗੁਰੂਸਰ ਵਾਲੇ ਸਰਪੰਚ ਗੁਰਦੀਪ ਸਿੰਘ ਕੋਲ ਵੀ ਸਾਡਾ ਇਕੱਠ ਹੋ ਚੁੱਕਿਆ ਜੀ।
ਜੀ, ਕੋਈ ਰਾਜੀਨਾਮੇ ਵਗੈਰਾ ਦੀ ਗੱਲ ਚੱਲੀ ਜੀ?
ਜੀ, ਰਾਜੀਨਾਮੇ ਤੇ ਗੱਲ ਕਰਕੇ ਸ਼ਾਮ ਨੂੰ ਜਾ ਕੇ ਮੁੱਕਰ ਜਾਂਦੇ ਆ ਜੀ। ਇਹ ਥਾਂ ਨੱਪਣਾ ਚਾਹੁੰਦੇ ਆ ਜੀ ਉਜਾਗਰ ਸਿੰਘ ਦਾ। ਉਜਾਗਰ ਸਿੰਘ ਦੀ ਬਕਾਇਦਾ ਵਸੀਅਤ ਸੀਗੀ। ਪਹਿਲਾਂ ਆਹ ਵੰਡ ਦਾ ਪੇਪਰ ਆ ਜੀ ਮੇਰੇ ਕੋਲ, ਆ ਉਹਨਾਂ ਦੀ ਵੰਡ ਹੋਈ ਹੋਈ ਆ 2017 ਚ, ਜਿਹਦੇ ਆਧਾਰ ਤੇ ਮੈਂ ਉੱਥੇ ਉਹ ਥਾਂ 'ਚ ਬੈਠਾ ਵਾਂ। ਉਸ ਤੋਂ ਬਾਅਦ ਉਹਨਾਂ ਦੀ ਇੱਕ ਰਜਿਸਟਰਡ ਵਸੀਅਤ ਸੀ। ਇਹ ਕਹਿੰਦੇ ਸੀ ਨਾ ਵੀ ਉਹ ਤੁਹਾਡਾ ਵੀ ਥਾਂ ਬਣਦਾ ਆ, ਰਜਿਸਟਰਡ ਵਸੀਅਤ ਸੀਗੀ ਜੀ ਉਹਨਾਂ ਦੀ।
ਠੀਕ ਹੈ।
ਜਿਹਦੇ ਤਿੰਨ ਪੇਜ ਆ।
ਜਾਣੀ ਹੁਣ ਤੱਕ ਤੁਹਾਡੇ ਕੋਲੇ ਕਬਜ਼ਾ ਸੀਗਾ ਜੀ ਉਹ ਪ੍ਰਾਪਰਟੀ?
ਹੁਣ ਤੱਕ ਸਾਡਾ ਕਬਜ਼ਾ ਸੀਗਾ ਜੀ, ਹੁਣ ਵੀ ਸਾਡਾ ਕਬਜ਼ਾ ਜੀ ਉੱਥੇ ਜਾਗਰ ਸਿੰਘ ਵਾਲੀ ਜਗ੍ਹਾ ਤੇ। ਹਾਂਜੀ, ਆ ਉਹਦਾ ਬਕਾਇਦਾ ਇਹ ਕਹਿੰਦੇ ਸੀ ਵਸੀਅਤ ਝੂਠੀ ਹੈ ਜੀ। ਇਹਨਾਂ ਨੇ ਅਸੀਂ ਜਦੋਂ ਵਸੀਅਤ ਦਰਜ ਕਰਵਾਤੀ, ਇਹਨਾਂ ਨੇ ਚੈਲੰਜ ਕੀਤਾ ਉੱਥੇ, ਭੁਪਿੰਦਰ ਸਿੰਘ ਨੇ ਅੱਗੇ ਤੇ ਐਪਲੀਕੇਸ਼ਨ ਲਾਈ ਤੇ ਚੈਲੰਜ ਕੀਤਾ ਵੀ ਇਹਦਾ ਇੰਤਕਾਲ ਨਹੀਂ ਹੋਣਾ ਚਾਹੀਦਾ ਜੀ। ਉਹਦਾ ਇੰਤਕਾਲ ਵੀ ਫੇਰ ਵੀ ਉਸੇ ਮਹੀਨੇ ਮਨਜ਼ੂਰ ਹੋ ਗਿਆ ਸੀਗਾ ਜੀ। ਆਹ ਇੰਤਕਾਲ ਹੈ ਜੀ ਹੋਇਆ ਹੋਇਆ 29/11/23 ਨੂੰ ਜੀ।
ਠੀਕ ਹੈ, ਜਾਣੀ ਇੰਤਕਾਲ ਜਾਣੀ ਕਾਗਜ਼ੀ ਕਾਰਵਾਈ ਦੇ ਵਿੱਚ ਤੁਸੀਂ ਬਿਲਕੁਲ ਦਰੁਸਤ ਹੋ।
ਹਾਂਜੀ। ਹਾਂਜੀ, ਉਹਨਾਂ ਨੇ ਫਿਰ ਉਹਦੇ ਭਤੀਜਿਆਂ ਨੇ ਇਹ ਕਹਿੰਦੇ ਸੀ ਵੀ ਉਹ ਤੂੰ ਮਾਲਕ ਨਹੀਂਗਾ, ਉਹਨਾਂ ਨੇ ਮੈਨੂੰ ਪਾਵਰ ਆਫ ਅਟਾਰਨੀ ਦਿੱਤੀ ਹੋਈ ਹੈ। ਮੁਖਤਿਆਰਨਾਮਾ ਮੇਰੇ ਕੋਲ ਆ ਜੀ। ਤੇ ਮੇਰੀ ਤੂੜੀ ਇਹਨਾਂ ਨੇ ਵੇਚੀ ਆ, ਜਿਹਦੇ ਵਿੱਚ ਮੈਨੂੰ ਪਤਾ ਲੱਗਿਆ ਇਹ ਬਾਈ ਨੂੰ ਤੂੜੀ ਵੇਚੀ ਗਈ ਹੈ ਜੀ, ਰਸਪਾਲ ਸਿੰਘ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਫਿਰ ਕਿੱਥੇ ਗੱਲ ਖੜੀ ਹੈ ਜੀ ਇਹ?
ਹੁਣ ਗੱਲ ਕਿੱਥੇ ਖੜੀ ਹੈ ਜੀ? ਹੁਣ ਬਸ ਇਹੀ ਸਾਡੇ ਤੇ ਬਾਰ-ਬਾਰ ਰਿਪੋਰਟਾਂ ਕਰਕੇ ਸਾਨੂੰ ਡਿਸਟਰਬ ਕਰ ਰਹੇ ਆ ਜੀ। ਹੁਣ ਹੋਰ ਰਿਪੋਰਟ ਆ ਗਈ ਜੀ ਇੱਕ, ਜਿਹਦੇ ਅਸੀਂ ਅੱਜ ਪੜ੍ਹ ਕੇ ਆਏ ਆ ਉੱਥੇ ਜਗਰਾਉਂ, ਬਾਈ ਨਾਲ ਗੁਰਦੀਪ ਸਿੰਘ ਤੇ ਚਾਚੇ ਮੰਦਰ ਸਿੰਘ ਦਾ ਵੀ ਨਾਂ ਪਾਇਆ ਗਿਆ ਜੀ ਨਜਾਇਜ਼ ਜੀ। ਇਹ ਤਾਂ ਬੰਦੇ ਉਹ ਸਾਂਝੇ ਬੰਦੇ ਆ ਜੀ ਇਹ ਤਾਂ।
ਨਹੀਂ, ਇਹਨਾਂ ਨੂੰ ਕਿਉਂ ਇਨਵੋਲਵ ਕੀਤਾ ਗਿਆ ਜੀ? ਉਹਦਾ ਕਾਰਨ ਕੀ ਆ?
ਕੀ ਪਤਾ ਜੀ, ਹੁਣ ਸਾਂਝੇ ਬੰਦੇ ਜਿਹੜੇ, ਚਲੋ ਜਦੋਂ ਪਤਾ ਲੱਗ ਗਿਆ, ਇਹਨਾਂ ਨੇ ਦੋਨਾਂ ਦੇ ਗੱਲਾਂ ਸੁਣ ਲਈਆਂ। ਇਹ ਥਾਣੇ 'ਚ ਮੈਂ ਸੱਦ ਲਏ ਵੀ ਮੇਰੇ ਨਾਲ ਚੱਲੋ ਜੀ, ਇਹ ਮੇਰੇ ਨਾਲ ਗਏ ਜੀ ਕਾਉਂਕੇ ਚੌਂਕੀ, ਸਾਡਾ ਦੋ ਵਾਰ ਇਕੱਠ ਹੋਇਆ ਜੀ। ਹੱਕ ਕਿਸੇ ਥਾਂ ਤੇ ਜਿੱਦਾਂ ਕਿ ਸਾਡਾ ਥਾਂ ਹੀ ਬਣਦਾ ਜੀ। ਆ ਵੰਡ ਹੋਈ ਆ, ਜੋਗਿੰਦਰ ਸਿੰਘ ਦੇ ਬਕਾਇਦਾ ਉਹਦੇ ਵਿੱਚ ਸਾਈਨ ਆ। ਆ ਇੱਕ ਕੁਲਵੰਤ ਸਿੰਘ ਆ ਜੀ, ਆ ਕੁਲਵੰਤ ਸਿੰਘ ਦੇ ਨਾਂ ਦਾ ਬੰਦਾ ਇਹ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਵੀ ਕੀ ਵੰਡ ਹੋਈ ਆ, ਵੰਡ ਦੇ ਵਿੱਚ ਸੀ ਉਦੋਂ ਇਹ ਭਾਗ ਸਿੰਘ ਦਾ ਮੋਹਤਬਾਰ ਬੰਦਾ ਜੀ।
ਜੀ। ਠੀਕ ਹੈ ਜੀ।
ਫਿਰ ਇਹਨਾਂ ਨੇ ਰਜਿਸਟਰੀ ਕਰਵਾਈ ਆ, ਜਿਹੜੀ ਰਜਿਸਟਰੀ ਕਰਵਾਈ ਆ ਭਾਗ ਸਿੰਘ ਨੇ ਕਿਸੇ ਜਸਵੀਰ ਸਿੰਘ ਦੇ ਨਾਂ ਦੇ ਬੰਦੇ ਨੂੰ ਪਾਵਰ ਆਫ ਅਟਾਰਨੀ ਦਿੱਤੀ ਆ। ਉਹ ਬੰਦੇ ਤੋਂ ਇਹਨਾਂ ਨੇ ਜੇ ਰਜਿਸਟਰੀ ਦੇ ਵਿੱਚ ਕੋਈ ਤਰਫ ਗਲਤ ਲਿਖਾ ਲਈ ਤਾਂ ਕੀ ਕਰ ਸਕਦੇ ਆ? ਮੁਸ਼ਤਰਕਾ ਖਾਤਾ ਜੀ, ਮੁਸ਼ਤਰਕੇ ਖਾਤੇ ਦੇ ਵਿੱਚ ਤਾਂ ਕਬਜ਼ੇ ਮੁਤਾਬਕ ਹੀ ਕਬਜ਼ਾ ਦਿੱਤਾ ਜਾਣਾ।
ਬਿਲਕੁਲ ਜੀ।
ਤੇ ਇਉਂ ਤਾਂ ਇਹ ਕਹੀ ਜਾਂਦੇ ਉਹਨਾਂ ਦੀ 7 ਮਰਲੇ ਦੀ ਕੋਠੀ ਆ, ਫਿਰ ਇਹ 7 ਮਰਲੇ ਤੇ ਕਬਜ਼ਾ ਲੈ ਲੈਂਦੇ ਜਦੋਂ ਰਜਿਸਟਰੀ ਕਰਾ ਲਈ, 7 ਮਰਲੇ ਦੀ ਉਹ ਤਰਫ ਪਵਾ ਲੈਂਦੇ।
ਜੀ, ਜੀ,
ਜਿਹੜਾ ਆ ਅਸਲੀ ਵੰਡ ਦਾ ਪੇਪਰ ਆ ਜੀ ਇਹਨਾਂ ਦਾ, ਬਾਕੀ ਜਿਹੜੇ ਝੂਠੇ ਪੇਪਰ ਬਣਾਈ ਜਾਂਦੇ ਸੀ, ਅਸੀਂ ਕੋਈ ਉਹਨਾਂ ਦੀ ਸਫਾਈ ਦੇ ਨਹੀਂ ਸਕਦੇ।
ਠੀਕ ਹੈ।
ਜਦੋਂ ਤੱਕ ਜਾਗਰ ਸਿੰਘ ਜਿਉਂਦੇ ਸੀ ਉਦੋਂ ਤੱਕ ਕੋਈ ਇਹਨਾਂ ਦੀ ਹੋਰ ਇਸ ਤੋਂ ਇਲਾਵਾ ਕੋਈ ਗੱਲ ਹਿੱਲਿਆ ਨਹੀਂ, ਥਾਂ ਉਵੇਂ ਹੀ ਆ। ਨਹੀਂ ਉਹ ਸਾਡੇ ਤੱਕ ਨਾ ਗੱਲ ਆਉਂਦੀ, ਜਾਂ ਜਿਹੜੇ ਉਹਦੇ ਹੱਕੀ ਅਸਲੀ ਹੱਕਦਾਰ ਆ ਉਹਦੇ ਬਾਹਰ ਬੈਠੇ, ਉਹਨਾਂ ਤੱਕ ਨਾ ਗੱਲ ਵੱਜ ਜਾਂਦੀ, ਜਿਹੜੇ ਮੈਨੂੰ ਪਾਵਰ ਆਫ ਅਟਾਰਨੀ ਦਿੰਦੇ ਆ ਜੀ, ਜਿਨ੍ਹਾਂ ਦੇ ਨਾਂ ਅਸੀਂ ਉਹਨਾਂ ਦੀ ਵਸੀਅਤ ਦਾ ਇੰਤਕਾਲ ਕਰਾਇਆ, ਤਾਂ ਉਹ ਵੀ ਝੂਠੀ ਸਾਬਤ ਕਰਦੇ ਸੀਗੇ।
ਠੀਕ ਹੈ ਵੀ।
ਹਾਂਜੀ।
ਧੰਨਵਾਦ।
ਜੀ ਗੁਰਪ੍ਰੀਤ ਸਿੰਘ ਦੀਪਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਗੁਰੂਸਰ ਕੌਂਕਿਆਂ ਦਾ ਮੌਜੂਦਾ ਸਰਪੰਚ ਹਾਂ ਜੀ ਮੈਂ।
ਜੀ।
ਹਾਂਜੀ।
ਜਾਣੀ ਜਿਹੜਾ ਕਿ ਭਰਾ ਨੇ ਦੱਸਿਆ ਕਿ ਤੁਹਾਨੂੰ ਇਨਵੋਲਵ ਕੀਤਾ ਗਿਆ ਜੀ ਉਹ ਮਾਮਲੇ ਦੇ ਵਿੱਚ।
ਮੈਨੂੰ ਇਨਵੋਲਵ ਤਾਂ ਐ ਸੀਗਾ ਜੀ, ਇਹ ਬੰਦੇ ਨਾ ਜੀ ਉਜਾਗਰ ਸਿੰਘ ਦੀ ਡੈਥ ਹੋਈ ਸੀਗੀ ਜੀ। ਤੇ ਉਦੋਂ ਅਸੀਂ ਇਹਨਾਂ ਨੂੰ ਬੁਲਾਇਆ ਸੀਗਾ ਜੀ, ਉਹਦੇ ਭਤੀਜੇ ਸੀ, ਉਹਦਾ ਕੋਈ ਬਾਲੀ ਵਾਰਸ ਹੈ ਨਹੀਂ ਸੀਗਾ ਜੀ। ਇਹ ਚਾਚੇ ਤਾਇਆਂ ਦੇ ਭਤੀਜੇ ਸੀ ਉਹਦੇ। ਅਸੀਂ ਇਹਨਾਂ ਨੂੰ ਬੁਲਾਇਆ ਵੀ ਤੁਸੀਂ ਆਓ ਯਾਰ, ਇੱਥੇ ਆ ਕੇ ਵੀ ਇਹਦਾ ਸੰਸਕਾਰ ਕਰੋ, ਵੀ ਜਿਹੜੀਆਂ ਰਸਮਾਂ ਹੁੰਦੀਆਂ ਉਹ ਵੀ ਘਰ ਦੇ ਕਰਦੇ ਹੁੰਦੇ ਆ, ਵੀ ਤੁਸੀਂ ਆਓ। ਇਹ ਜੀ ਉਦੋਂ ਜੀ ਇਹ ਆਏ ਨਾ ਜੀ ਉੱਥੇ।
ਠੀਕ ਆ ਜੀ। ਚਲੋ ਉਦੋਂ ਬਾਅਦ ਦੇ ਵਿੱਚ ਜੀ ਇਹ ਜਦੋਂ ਅਸੀਂ ਭੋਗ ਵੀ ਅਸੀਂ ਪਾਇਆ ਜੀ। ਠੀਕ ਆ ਜੀ, ਇਹ ਉੱਥੇ ਪਹੁੰਚੇ ਨਹੀਂ ਜੀ ਇਹ।
ਠੀਕ ਹੈ।
ਠੀਕ ਹੈ ਜੀ। ਉਦੋਂ ਬਾਅਦ 'ਚ ਇਹ ਜੀ ਮੇਰੇ ਕੋਲ ਆਏ, ਯਾਨੀ ਉਜਾਗਰ ਸਿੰਘ ਦੇ 1.5-2 ਸਾਲ ਬਾਅਦ ਮੇਰੇ ਕੋਲੇ ਆਏ ਜੀ ਇਹ। ਠੀਕ ਹੈ ਜੀ। ਕਹਿੰਦੇ ਵੀ ਸਾਨੂੰ ਮੌਤ ਦਾ ਸਰਟੀਫਿਕੇਟ ਚਾਹੀਦਾ।
ਠੀਕ ਹੈ ਜੀ।
ਤੇ ਮੈਂ ਕਿਹਾ ਯਾਰ ਵੀ ਤੁਸੀਂ ਉਦੋਂ ਤਾਂ ਤੁਸੀਂ ਸੰਸਕਾਰ ਤੇ ਤਾਂ ਆਏ ਨਹੀਂ ਹੈਗੇ ਵੀ ਹੁਣ ਤੁਸੀਂ ਉਹ ਕੀ ਕਰਨਾ ਵਾ, ਵੀ ਤੁਹਾਡੇ ਵਾਸਤੇ ਹੁਣ ਮਾੜੀ ਗੱਲ ਆ ਵੀ ਤੁਸੀਂ ਹੁਣ ਉਹਦੀ ਜਗ੍ਹਾ ਤੇ ਵੀ ਕਬਜ਼ਾ ਕਰਨ ਨੂੰ ਫਿਰਦੇ ਹੋ। ਠੀਕ ਆ। ਚਲੋ ਮੇਰਾ ਮੁੰਡਾ ਯਾਰ ਦੋਸਤ ਸੀਗਾ, ਚਲ ਉਹਦੇ ਆਖੇ ਲੱਗ ਕੇ ਮੈਂ ਕਿਹਾ ਚੱਲ ਇਉਂ ਕਰ ਵੀ ਆਧਾਰ ਕਾਰਡ ਉਹ ਆਪਣਾ ਤੈਨੂੰ ਸਰਟੀਫਿਕੇਟ ਦਵਾ ਦਿੰਦੇ ਆ। ਚਲੋ ਜੀ, ਉਹ ਇਹਨਾਂ ਨੂੰ ਨਹੀਂ ਮਿਲਿਆ ਜੀ। ਉਦੋਂ ਬਾਅਦ ਜੀ ਇਹਦਾ ਰੌਲਾ ਚੱਲ ਪਿਆ। ਇਹ ਬੰਦੇ ਨੂੰ ਤਾਂ ਮੈਂ ਜਾਣਦਾ ਜੀ, ਅੱਜ 2-3 ਮਹੀਨੇ ਤੋਂ ਜਾਣਦਾ ਜੀ।
ਠੀਕ ਹੈ ਜੀ।
ਉਹਨਾਂ ਬੰਦਿਆਂ ਨੇ ਮੈਨੂੰ ਆ ਕੇ ਕਿਹਾ, ਕਹਿੰਦਾ ਵੀ ਸਾਡਾ ਆਹ ਰੌਲਾ ਵੀ ਸਾਡਾ ਵੀ ਤੂੰ ਫੈਸਲਾ ਕਰਵਾ।
ਜੀ।
ਚਲੋ ਜੀ, ਇਹਦੇ ਵਿੱਚ ਪੈ ਕੇ ਜੀ ਮੈਂ ਆਪਦੇ ਦਫ਼ਤਰ ਸੱਦ ਲਏ ਜੀ। ਇਹਨਾਂ ਦਾ ਜੀ ਮੈਂ ਦੋਨਾਂ ਦੀ ਵੰਡ ਕਰਾਉਂਦਾ ਸੀ ਵੀ ਤੁਸੀਂ ਸਾਂਝਾ ਵਰਤ ਲਓ, ਵੀ ਬਾਹਰਲੇ ਦਾ ਬਾਹਰ ਬੈਠੇ ਆ, ਵੀ ਤੂੰ ਆਪਦੀ ਤੂੜੀ ਰੱਖੀ ਰੱਖ, ਇਹ ਤੂੜੀ ਰੱਖੀ ਰੱਖਦਾ, ਵੀ ਤੂੰ ਆਪਦੀ ਜਿਹੜਾ ਪਸ਼ੂ ਬੰਨਣੇ ਤੂੰ ਪਸ਼ੂ ਬੰਨੀ ਚੱਲ। ਉਹ ਇਹਨਾਂ ਨੂੰ ਫੈਸਲਾ ਜੀ ਮਨਜ਼ੂਰ ਨਹੀਂ ਹੋਇਆ ਹੈਗਾ।
ਜੀ।
ਉਦੋਂ ਬਾਅਦ ਇਹਨਾਂ ਨੂੰ ਐਂ ਲੱਗਿਆ ਵੀ ਮੈਂ ਇਹਦਾ ਪੱਖ ਕਰਦਾ ਵੀ ਸਾਡੇ ਆਰਡਰ। ਫਿਰ ਅਸੀਂ ਚੌਂਕੀ 'ਚ ਇਹਨੇ ਦਰਖਾਸਤ ਦਿੱਤੀ, ਇਹਨੇ ਚੱਲ ਮੈਨੂੰ ਚੌਂਕੀ ਬੁਲਾ ਲਿਆ ਜੀ। ਚੌਂਕੀ ਵਾਲੇ ਇੰਚਾਰਜ ਸਾਹਿਬ ਨੇ ਵੀ ਇਹੀ ਦੇਖਿਆ ਵੀ ਜਦੋਂ ਕਾਗਜ਼ ਪੱਤਰ ਦੇਖੇ ਵੀ ਯਾਰ ਵੀ ਇਹ ਤਾਂ ਗਲਤ ਆ ਜੋਗਿੰਦਰ ਹੋਣੀ ਤਾਂ।
ਜੀ।
ਠੀਕ ਹੈ ਜੀ। ਉਹਨਾਂ ਨੇ ਵੀ ਇਹਦੇ ਪੱਖ 'ਚ ਜਿਹੜੀ ਫੈਸਲਾ ਸੀ ਉਹ ਕਰਤਾ ਜੀ। ਫਿਰ ਡੀਐਸਪੀ ਸਾਹਿਬ ਵੀ ਆਇਆ, ਮੌਕਾ ਵੇਖ ਕੇ ਗਏ ਜੀ ਸਾਰਾ ਉਹ। ਠੀਕ ਆ ਜੀ। ਇਹ ਬੰਦਾ ਜੀ, ਇਹਨੂੰ ਤੂੜੀ ਚੁਕਾਤੀ ਜੀ ਇਹਨਾਂ ਨੇ। ਇਹ ਚਾਰ ਟਰਾਲੀਆਂ ਤੂੜੀ ਦੀਆਂ ਲੈ ਗਿਆ ਜੀ।
ਕਿੰਨਾਂ ਨੂੰ ਤੂੜੀ ਚੁਕਾਈ?
ਇਹ ਜੀ ਰਸ਼ਪਾਲ ਸਿੰਘ ਆ ਜੀ, ਮੁੱਲਾ ਜੀ, ਆਪਣੇ ਡਾਂਗੀਆਂ ਤੋਂ ਜੀ। ਇਹਨਾਂ ਨੂੰ ਤੂੜੀ ਚੁਕਾਤੀ। ਹੁਣ ਇਹਨਾਂ ਨੇ ਸਾਡੇ ਤੇ ਖਬਰ ਲਵਾਤੀ ਵੀ ਮੈਂ ਵੀ ਸਰਪੰਚ, ਨਾਲੇ ਤਾਂ ਮੈਨੂੰ ਕਹਿੰਦਾ ਵੀ ਤੂੰ ਗੈਂਗਸਟਰ ਆ ਵੀ ਤੇਰੇ ਤੇ ਪਰਚੇ ਆ ਜੀ, ਤੇ ਮੈਂ ਪੈਸੇ ਲੈ ਕੇ ਕਬਜ਼ਾ ਕਰਦਾ ਜੀ।
ਜੀ,
ਇਹ ਬੈਠਾ ਜੀ, ਮੈਂ ਗੁਰਦੁਆਰੇ ਵਿੱਚ ਚੜ੍ਹਨ ਨੂੰ ਤਿਆਰ ਆ ਵੀ ਜੇ ਕੋਈ ਮੈਂ ਪੈਸਾ ਲਿਆ ਹੋਵੇ, ਮੈਨੂੰ ਤਾਂ ਪਤਾ ਨਹੀਂ, ਬਸ ਇਹੀ ਰੰਜਸਬਾਜੀ ਨਾਲ ਮੇਰਾ ਇਹ ਮੈਨੂੰ ਬਦਨਾਮ ਕਰੀ ਜਾਂਦੇ ਆ ਜੀ। ਹੁਣ
ਜਿਹੜੀ ਧਿਰ ਨੇ ਤੁਹਾਡੇ ਤੇ ਦੋਸ਼ ਲਾਇਆ ਜੀ, ਤੁਸੀਂ ਉਹਨਾਂ ਨੂੰ ਕਦੋਂ ਦੇ, ਕਿੰਨੇ ਟਾਈਮ ਤੋਂ ਜਾਣਦੇ ਹੋ?
ਮੈਂ ਜੀ ਉਹਨਾਂ ਨੂੰ 20 ਸਾਲ ਦਾ ਜਾਣਦਾ ਜੀ।
ਤੇ ਇਸ ਧਿਰ ਨੂੰ ਕਦੋਂ ਤੋਂ ਜਾਣਦੇ ਹੋ?
ਇਸ ਤੋਂ ਇਹਨੂੰ ਮੈਂ ਜੀ ਵੱਧ ਤੋਂ 3 ਮਹੀਨੇ ਹੋ ਗਏ ਜੀ ਜਾਣਦੇ ਨੂੰ। ਜਦੋਂ ਦਾ ਇਹ ਰੌਲਾ ਪਿਆ ਉਦੋਂ ਦਾ ਮੈਂ ਜਾਣਦਾ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਫਿਰ ਉਹ ਤੁਹਾਡੇ ਤੇ ਦੋਸ਼ ਕੀ ਲਾ ਰਹੇ ਆ ਜੀ?
ਦੋਸ਼ ਇਹੀ ਲਾ ਰਿਹਾ ਵੀ ਕਬਜ਼ਾ ਜਿਹੜਾ ਵਾ ਉਹ ਮੈਂ ਕਰਵਾਇਆ ਜੀ।
ਜਿਹਦੇ 'ਚ ਕਿ ਤੁਹਾਡਾ ਰੱਤੀ ਭਰ ਵੀ
ਮੇਰਾ ਕੋਈ ਵੀ ਹੈ ਨਹੀਂ, ਅਸੀਂ ਸਾਂਝੇ ਬੰਦੇ ਆ ਜੀ। ਇਹ ਵੀ ਆ ਜੀ, ਇਹ ਵੀ ਸਾਂਝੇ ਬੰਦੇ ਆ ਜੀ, ਅਸੀਂ ਸਾਂਝੇ ਬੰਦੇ ਸੀ। ਜੋ ਸਾਨੂੰ ਕਾਗਜ਼ ਦੇਖੇ ਅਸੀਂ ਵੀ ਸਹੀ ਆ ਤੇ ਅਸੀਂ ਇਹਦੇ ਪੱਖ ਦੀ ਗੱਲ ਕੀਤੀ ਜੀ। ਬਸ ਉਹਨਾਂ ਨੂੰ ਐਂ ਲੱਗਿਆ ਵੀ ਸਾਡੇ ਇਹ ਵੀ ਉਲਟ ਚੱਲਦੇ ਆ।
ਜਿਹੜੇ ਤੁਹਾਡੇ ਤੇ ਉਹਨਾਂ ਨੇ ਦੋਸ਼ ਲਾਏ ਨੇ ਜੀ, ਇੱਕ ਤਾਂ ਤੁਹਾਨੂੰ ਗੈਂਗਸਟਰ ਵਗੈਰਾ ਵੀ ਕਿਹਾ ਗਿਆ, ਕਿਹਾ ਗਿਆ ਕਿ ਤੁਸੀਂ ਪੱਖਪਾਤ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਤੁਹਾਡੇ ਤੇ ਗੈਂਗਸਟਰ ਦੇ ਦੋਸ਼ ਲਾਏ, ਤੁਸੀਂ ਇਹਦੇ ਸੰਬੰਧੀ ਕੋਈ ਲਿਖਤੀ ਦਰਖਾਸਤ ਵਗੈਰਾ ਦਿੱਤੀ ਹੈ ਜੀ ਪੁਲਿਸ?
ਨਹੀਂ ਜੀ, ਹੁਣ ਦਵਾਂਗੇ ਜੀ, ਹੁਣ ਦਵਾਂਗੇ ਜੀ ਅਸੀਂ।
ਠੀਕ ਹੈ।
ਹਾਂਜੀ, ਬਿਲਕੁਲ ਦਵਾਂਗੇ ਜੀ। ਮੈਂ ਮਾਨਹਾਨੀ ਦਾ ਕੇਸ ਕਰੂੰਗਾ ਜੀ ਇਹਨਾਂ ਤੇ।
ਜੀ।
ਹਾਂਜੀ, ਬਿਲਕੁਲ ਜੀ। ਮੈਨੂੰ ਕੋਈ ਪ੍ਰੂਫ ਲਿਆਉਣ ਵੀ ਮੈਂ ਕਬਜ਼ਾ ਕਰਾਇਆ ਜੀ ਕੋਈ। ਇਹਦੀ ਜਗ੍ਹਾ ਸੀ, ਇਹਨੇ ਜਗ੍ਹਾ ਬਦਲ ਲਈ, ਇਹਨੂੰ ਜਗ੍ਹਾ ਬਦਲਣ ਦੀ ਵੀ ਲੋੜ ਨਹੀਂ ਸੀਗੀ ਜੀ।
ਜੀ।
ਠੀਕ ਹੈ, ਜਦੋਂ ਇਹਦੀ ਤੂੜੀ ਚੱਕੀ, ਇਹਨੇ ਦੇਖਿਆ ਵੀ ਮੇਰੀ ਤੂੜੀ ਚੱਕੀ ਜਾਂਦੇ ਆ, ਫਿਰ ਇਹਨੇ ਆਪਦੀ ਕੰਧ ਮਾਰ ਲਈ ਜੀ ਆਪਦੀ।
ਜੀ।
ਪਹਿਲਾਂ ਇਹਨੇ ਚੌਂਕੀ 'ਚ ਰਿਪੋਰਟ ਦਿੱਤੀ ਹੈ ਜੀ।
ਠੀਕ ਹੈ।
ਹਾਂਜੀ।
ਯਾਨੀ ਕਿ ਤੁਹਾਡਾ ਤਾਂ ਇੰਨਾ ਕੁ ਰੋਲ ਆ ਕਿ ਐਜ਼ ਏ ਸਰਪੰਚ ਹੋਣ ਦੇ ਨਾਲ।
ਹਾਂਜੀ, ਅਸੀਂ ਤਾਂ ਹੁਣ ਜੀ ਜਾਣਾ ਹੀ ਹੈ ਜੀ, ਸਾਂਝੇ ਬੰਦੇ।
ਤੁਹਾਡੀ involvement ਆ ਜੀ, ਇਸ ਤੋਂ
ਹਾਂਜੀ, ਸਾਡਾ ਹੋਰ ਕੋਈ ਰੋਲ ਨਹੀਂ ਹੈਗਾ ਜੀ। ਨਾਲੇ ਅਸੀਂ ਕੌਣ ਹੁੰਦੇ ਜੀ ਕਬਜ਼ਾ ਕਰਾਉਣ ਵਾਲੇ? ਇਹਦੀ ਜਗ੍ਹਾ ਜੀ, ਇਹਨੇ ਆਪਦੀ ਜਗ੍ਹਾ ਤੇ ਕਬਜ਼ਾ ਕਰ ਲਿਆ ਜੀ।
ਕਾਗਜ਼ੀ ਪੱਤਰੀ ਇਹਨਾਂ ਬਾਈ ਹੋਣਾ ਦੇ ਕੋਲੇ ਸਾਰਾ
ਸਾਰਾ ਕੁਝ ਹੈਗਾ ਜੀ, ਹੈਗਾ ਜੀ, ਬਿਲਕੁਲ ਹੈਗਾ ਜੀ। ਆਹ ਹੁਣ ਜੀ ਮੈਂ ਤੁਹਾਨੂੰ ਇੱਕ ਨਾ ਜੋਗਿੰਦਰ ਸਿੰਘ ਦਾ ਮੈਂ ਜੀ, ਇੱਕ ਮਿੰਟ ਜੀ, 11/7/19 ਨੂੰ ਜੀ ਇਹਨਾਂ ਦਾ ਉਜਾਗਰ ਸਿੰਘ ਨਾਲ ਮੈਂ ਫੈਸਲਾ ਕਰਵਾਇਆ ਸੀਗਾ ਜੀ ਕੋਈ। ਆਹ ਮੇਰੇ ਸਾਈਨ ਆ ਜੀ।
ਜੀ ਵੀ।
ਇਹ ਜੋਗਿੰਦਰ ਸਿੰਘ ਨਾਲ ਰੌਲਾ ਸੀ ਉਜਾਗਰ ਸਿੰਘ ਦਾ।
ਜੀ।
ਠੀਕ ਹੈ ਜੀ, ਉਦੋਂ ਵੀ ਇਹ ਮੁੱਕਰ ਗਿਆ ਜੀ।
ਅੱਛਾ ਜੀ, ਇਹ ਮੁੱਕਰ ਗਏ?
ਹਾਂਜੀ, ਮੁੱਕਰ ਗਏ ਸੀਗੇ ਜੀ।
ਠੀਕ ਹੈ ਜੀ।
ਹਾਂਜੀ।
ਆ
ਇਹਦਾ ਜੀ ਇਹ ਪੇਪਰ ਦੇ ਵਿੱਚ ਵੀ ਸਾਈਨ ਹੈ ਇਹਨਾਂ ਦੇ, ਜਿਹੜਾ ਇਹਨਾਂ ਦਾ।
ਵਿੱਚ ਇਹ ਵੀ ਆਇਆ ਸੀਗਾ ਕਿ ਹੋਰ ਵੀ ਇਹਨਾਂ ਦਾ ਕੋਈ ਪੈਲੀ ਦਾ ਕੋਈ ਕਬਜ਼ੇ ਕੁਬਜ਼ੇ ਦਾ ਰੌਲਾ ਹੈਗਾ ਜੀ?
ਹਾਂਜੀ ਹੈਗਾ ਜੀ। ਇਹਨਾਂ ਨੇ ਨਹੀਂ, ਇੱਕ ਬਾਬਾ ਜਾਗਰ ਸਿੰਘ ਜੀ ਸੀਗੇ ਜੀ ਜਿਹੜੇ, ਉਹਨਾਂ ਦੀ ਪੈਲੀ ਤੇ ਵੀ ਇਹਨਾਂ ਨੇ ਕਬਜ਼ਾ ਕੀਤਾ ਜੀ ਧੋਖੇਧੜੀ ਨਾਲ, ਇਹਨਾਂ ਨੇ ਆਪਦੇ ਨਾਂ ਕਰਵਾ ਲਈ ਜੀ ਪੈਲੀ।
ਕਿੰਨੀ ਪੈਲੀ ਸੀਗੀ ਜੀ ਉਹ?
ਉਹ ਪੈਲੀ ਦਾ ਨਹੀਂ ਮੈਨੂੰ ਜੀ ਸ਼ਾਇਦ ਇੰਨਾ ਨਹੀਂ ਪਤਾ ਹੈਗਾ ਵੀ ਕਿੰਨੀ ਸੀਗੀ, ਵੀ ਕਰਵਾਇਆ ਸੀ ਇਹਨਾਂ ਨੇ ਜੀ।
ਜਾਣੀ ਉਹ ਵੀ ਨਜਾਇਜ਼ ਕਬਜ਼ਾ ਹੀ ਕਰੀ
ਹਾਂਜੀ, ਇਹ ਨਜਾਇਜ਼ ਕਬਜ਼ਾ, ਫਿਰ ਉਹਦੇ ਸੱਟਾਂ ਵੀ ਮਾਰੀਆਂ ਜੀ।
ਅੱਛਾ ਜੀ।
ਉਹਦੇ ਸੱਟਾਂ ਵੀ ਮਾਰੀਆਂ, ਉਹ ਪਰਚਾ ਵੀ ਚੱਲਿਆ ਜੀ।
ਜੀ ਜੀ
ਹਾਂਜੀ, ਇਹ ਬਾਬੇ ਦੀ ਜਾਗਰ ਦੀ ਜਿਹੜੀ ਜਗ੍ਹਾ ਜੀ, ਇਹਦੀ ਅੱਖ ਸੀਗੀ ਇਹਨਾਂ ਦੀ ਪੂਰੀ ਜੀ, ਵੀ ਇਹ ਸਾਡੀ ਜਗ੍ਹਾ ਵਾ ਬਸ।
ਠੀਕ ਠੀਕ ਹੈ, ਜਾਣੀ ਹੁਣ ਨਜਾਇਜ਼ ਤੌਰ ਤੇ ਕਾਗਜ਼ੀ ਪੱਤਰੀ ਬਾਈ ਜੀ ਹੁਣੀ ਬਿਲਕੁਲ ਸਹੀ ਨੇ, ਇਹਨਾਂ ਦੇ ਪੱਖ ਮਜ਼ਬੂਤ ਨੇ।
ਇਹ ਨੱਪਣਾ ਚਾਹੁੰਦੇ ਸੀ ਬਾਬੇ ਦੀ ਜਗ੍ਹਾ ਜੀ। ਹਾਂਜੀ।
ਤੇ ਨਜਾਇਜ਼ ਕਬਜ਼ਾ ਉਹ ਕਰਕੇ ਆਪਦਾ ਜਾਣੀ ਹੱਕ ਜਮਾਉਣਾ ਚਾਹੁੰਦੇ ਆ ਜੀ ਉਹ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿਹੜਾ ਕਿ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਿਹੜੀ ਧਿਰ ਆ ਇਹ ਬਿਲਕੁਲ ਸਹੀ ਆ ਜੀ।
ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ ਵੀਰ ਜੀ, ਧੰਨਵਾਦ।
ਓਕੇ।
ਨਾ ਜੀ ਆਪਣਾ?
ਆਪਣਾ ਨਾਮ ਰਛਪਾਲ ਸਿੰਘ ਮੋਹਲਾ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪਿੰਡ ਡਾਂਗੀਆਂ।
ਜਿਹੜਾ ਇਹ ਪੈਲੀ ਦਾ ਰੌਲਾ ਵਾ ਜੀ, ਪ੍ਰਾਪਰਟੀ ਦਾ ਰੌਲਾ ਵਾ, ਉਹਦੇ ਵਿੱਚ ਤੂੜੀ ਪਈ ਸੀ, ਕਹਿੰਦੇ ਉਹ ਤੁਹਾਨੂੰ ਵੇਚੀ ਗਈ ਹੈ ਜੀ। ਤੁਹਾਨੂੰ ਪਤਾ ਜੀ ਵੀ ਉਹ ਤੂੜੀ ਹੈ ਜਿਹੜੀ ਉਹ ਬਾਈ ਜੀ ਹੁਣਾਂ ਦੀ ਸੀਗੀ?
ਨਹੀਂ ਨਹੀਂ, ਸਾਨੂੰ ਕੋਈ ਉਸ ਬਾਰੇ ਨਹੀਂ ਪਤਾ ਉਹ ਕਿਹਦੀ ਤੂੜੀ ਕਿਵੇਂ ਸੀ। ਇਸ ਤਾਂ ਇੱਕ ਲਿਹਾਜ਼ ਤੌਰ ਤੇ ਨਾ ਮੈਂ ਟਰੈਕਟਰ ਠੀਕ ਕਰਾਉਂਦਾ ਸੀਗਾ, ਮੈਨੂੰ ਤੂੜੀ ਦੀ ਲੋੜ ਸੀਗੀ।
ਜੀ ਬਾਈ।
ਉਹ ਤੂੜੀ ਮੈਂ ਤਾਂ ਲਈ ਸੀਗੀ।
ਠੀਕ ਹੈ ਜੀ।
ਉਹ ਤੂੜੀ ਵੀ ਮੁੱਲ ਲਈ ਆਪਾਂ, ਕੋਈ ਉਹ ਚੋਰੀ ਨਹੀਂ ਕੀਤੀ, ਕੁਛ ਨਹੀਂ ਕੀਤੀ, ਲਈ ਜੋਗਿੰਦਰ ਹੁਣਾਂ ਤੋਂ ਹੀ ਆ, ਇਹ ਭਿੰਦੇ ਹੁਣੀ ਜਿਹੜੇ ਮੁੰਡੇ ਆ ਇਹ, ਇਹਨਾਂ ਤੋਂ ਮੇਰੀ ਬਹੁਤ ਲਿਹਾਜ਼ ਰਹੀ ਹੈ ਇਹਨਾਂ ਨਾਲ। ਇਹਨਾਂ ਦਾ ਥਾਂ ਦਾ ਵੀ ਜਦੋਂ ਮਸਲੇ ਦਾ ਪਤਾ ਲੱਗਿਆ, ਅਸੀਂ ਤਾਂ ਇਹ ਵੀ ਕਹਿੰਦੇ ਵੀ ਇਹਨਾਂ ਦਾ ਰਾਜੀਨਾਮਾ ਹੋਵੇ, ਵੀ ਨਾ ਇਹ ਕਲੇਸ਼ ਨੂੰ ਤੁਸੀਂ ਵਧਾਓ ਨਾ।
ਜਾਣੀ ਕਿ ਤੁਹਾਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਸੀਗਾ ਕਿ ਤੂੜੀ ਇਹਨਾਂ ਦੀ ਹੈਗੀ ਹੈ ਜਾਂ ਨਹੀਂ
ਹੈਗੀ ਜਾਂ ਨਹੀਂ। ਸਾਨੂੰ ਤਾਂ ਇਹੀ ਸੀਗਾ ਵੀ ਇਹਨਾਂ ਦਾ ਥਾਂ ਵਾ, ਥਾਂ 'ਚ ਪਈ ਆ, ਆਪਾਂ ਤਾਂ ਚੀਜ਼ ਆਪਾਂ ਨੂੰ ਚੋਰੀ ਦੀ ਜਾਂ ਕੁਝ ਵੀ ਹੋਵੇ ਫਿਰ ਆਪਾਂ ਥੋੜ੍ਹਾ ਕਿਸੇ ਇਹ ਚੀਜ਼ 'ਚ ਫਸਣਾ ਸੀਗਾ ਵੀ ਨਾ ਆਪਾਂ ਲੈਂਦੇ ਚੀਜ਼ ਜਾਂ ਕਾਹਤੋਂ ਲੈਂਦੇ।
ਜੀ ਜੀ।
ਜਿਹੜੀ ਚੀਜ਼ ਲਈ ਆ ਉਹ ਘਰੋਂ ਜਿੱਥੋਂ ਲਈ ਆ ਤਾਂ ਆਪਾਂ ਟਰਾਲੀ 'ਚ ਤਾਂ ਹੀ ਪਾਈ ਆ ਨਾ।
ਕਿੰਨੀ ਤੂੜੀ ਲਈ ਆ ਬਾਈ ਜੀ ਤੁਸੀਂ ਇਹਨਾਂ?
ਉਹ ਤਾਂ ਉਹੀ ਦੋ ਢਾਈ ਟਰਾਲੀਆਂ ਸੀਗੀਆਂ, ਛੋਟੀਆਂ ਜਾਲੀਆਂ ਹੁੰਦੀਆਂ, ਥੋੜ੍ਹੀ ਜਿਹੀ ਪੈਂਦੀ ਆ ਉਹ 'ਚ ਤੂੜੀ ਤਾਂ।
ਜੀ ਜੀ ਜੀ।
ਪਰ ਉਹ ਪੰਡਾਂ ਦੇ ਹਿਸਾਬ ਨਾਲ ਵਾਹਵਾ ਬਣ ਜਾਂਦੀ ਆ।
ਜਾਣੀ ਜਦੋਂ ਤੁਸੀਂ ਲੈ ਲਈਏ ਤੂੜੀ, ਉਸ ਤੋਂ ਬਾਅਦ ਜਦੋਂ ਫਿਰ ਬਾਈ ਜੀ ਹੁਣੀ ਤੁਹਾਨੂੰ ਮਿਲੇ ਤਾਂ ਫਿਰ ਪਤਾ ਲੱਗਿਆ ਜੀ?
ਫਿਰ ਮੈਂ ਇਹਨਾਂ ਨੇ ਦੱਸਿਆ, ਇਹ ਕਹਿੰਦੇ ਵੀ ਸਾਡਾ ਇਹ ਰੌਲਾ ਚੱਲਦਾ। ਮੈਂ ਕਿਹਾ ਯਾਰ ਵੀ ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਸੀਗਾ ਵੀ ਮੇਰੀ ਤਾਂ ਕਾਫੀ ਟਾਈਮ ਦੀ ਉਹਨਾਂ ਨਾਲ ਲਿਹਾਜ਼ ਆ।
ਠੀਕ ਹੈ।
ਵੀ ਇਹ ਵੀ ਮੇਰਾ ਖਿਆਲ ਸਾਡੇ ਪਿੰਡ ਇਹਨਾਂ ਦੀ ਵੀ ਕੋਈ ਰਿਸ਼ਤੇਦਾਰੀ ਆ, ਮੈਂ ਤਾਂ ਬਾਅਦ ਚ ਪਤਾ ਲੱਗਿਆ।
ਜੀ ਵੀ।
ਪਹਿਲਾਂ ਨਹੀਂ ਸੀ ਮੈਨੂੰ ਕਿਸੇ ਗੱਲ ਦਾ ਪਤਾ ਹੈਗਾ।
ਜੀ, ਜੀ, ਜੀ।
ਇੰਨਾ ਹੀ ਹੋਇਆ ਮਸਲਾ ਜੀ।
ਧੰਨਵਾਦ ਜੀ। ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸੁਖਵੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਕਾਉਂਕੇ ਕਲਾਂ।
ਇੱਕ ਦਰਖਾਸਤ ਦੇ ਵਿੱਚ ਤੁਹਾਡਾ ਵੀ ਨਾਮ ਲਿਖਾਇਆ ਗਿਆ ਜੀ, ਕਹਿੰਦੇ ਕਿ ਤੁਸੀਂ ਵੀ ਪੱਖਪਾਤ ਕੀਤਾ ਜੀ।
ਨਹੀਂ, ਪੱਖਪਾਤ ਅਸੀਂ ਕੀ ਕਰਨਾ ਜੀ, ਇਹਨਾਂ ਦਾ ਇੱਕ ਦੋ ਵਾਰੀ ਰੌਲਾ ਪੈਂਦਾ ਸੀ, ਪੰਜ ਚਾਰ ਵਾਰੀ ਥਾਣੇ ਇਕੱਠ ਹੋਇਆ, ਚੌਂਕੀ ਇੰਚਾਰਜ ਨੇ ਸੱਦੇ ਇਹ।
ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ? ਜੀ।
ਉਹ ਨਾਲ ਬੰਦਿਆਂ ਦੇ ਬੰਦੇ ਚਲੇ ਜਾਂਦੇ ਆ।
ਜੀ।
ਅਸੀਂ ਵੀ ਚਲੇ ਗਏ ਉੱਥੇ, ਗੱਲਾਂ ਬਾਤਾਂ ਚੱਲੀਆਂ ਵੀ ਕਿਸੇ ਤਰੀਕੇ ਰਾਜੀਨਾਮਾ ਹੋ ਜੇ।
ਜੀ।
ਜਦੋਂ ਗੱਲਾਂ ਚੱਲੀ ਗਈਆਂ, ਕਿਸੇ ਤਰੀਕੇ ਲੀਹ ਤੇ ਨਾ ਆਏ, ਇਹ ਸਰਦਾਰ ਜਾਗਰ ਸਿੰਘ ਦਾ ਥਾਂ ਮੈਂ ਜਿਹੜਾ ਉਹਨੂੰ ਲੁਕਾਉਣਾ ਚਾਹੁੰਦੇ ਸੀ।
ਠੀਕ ਹੈ ਜੀ।
ਉੱਥੇ ਮੇਰੇ ਤੋਂ ਆਖਿਆ ਗਿਆ ਵੀ ਇਹ ਜਾਗਰ ਦਾ ਦੋ ਭਰਾਵਾਂ ਦਾ ਥਾਂ ਸ਼ੋਅ ਕਰ ਰਹੇ ਆ, ਤੀਜੇ ਭਰਾ ਦਾ ਥਾਂ ਕਿਉਂ ਨਹੀਂ ਸ਼ੋਅ ਕਰ ਰਹੇ?
ਜੀ ਵੀਰ ਜੀ।
ਉਹ ਸੱਚ ਕਹਿਣ ਨਾਲ ਇਹਨਾਂ ਨੂੰ ਚੁਭਿਆ।
ਜੀ।
ਉਹ ਚੁਭਣ ਦੇ ਕਾਰਨ ਇਹ ਮੇਰੇ ਤੇ ਲੱਗਣਾ ਸ਼ੁਰੂ ਕਰਤਾ।
ਜੀ।
ਹਾਲਾਂਕਿ ਪੂਰਾ ਹੱਬ ਦੱਬ ਕਰਨ ਦੀ ਵੀ ਕੋਸ਼ਿਸ਼ ਕਰਦੇ ਆ।
ਜੀ ਜੀ ਜੀ।
ਹਾਂਜੀ, ਹੋਰ ਮੈਨੂੰ ਕੋਈ ਨਹੀਂ ਸੀ ਨਾ ਸਾਨੂੰ ਥਾਂ ਦਾ ਇਹਨਾਂ ਨੇ ਜਿੱਦਾਂ ਵੀ ਕਰਿਆ ਕੋਈ ਗੱਲਬਾਤ ਕੋਈ ਕਰੀ ਆ, ਕੰਧ ਕੁੰਧ ਦਾ ਸਾਨੂੰ ਕੋਈ ਪਤਾ ਨਹੀਂ।
ਹਾਂ, ਥਾਣੇ ਜ਼ਰੂਰ ਜਾਂਦੇ ਆ, ਹੁਣ ਵੀ ਜਾਵਾਂਗੇ ਜੇ ਕਿਤੇ ਲੋੜ ਪਊਗੀ ਤਾਂ।
ਠੀਕ ਹੈ ਜੀ, ਜਾਣੀ ਜਿਹੜਾ ਕਬਜ਼ਾ ਸੀਗਾ ਉਹ ਬਾਈ ਜੀ ਹੁਣਾਂ ਦਾ ਹੀ ਸੀਗਾ ਜੀ?
ਹਾਂਜੀ, ਉਹ ਪਹਿਲਾਂ ਤੋਂ ਇਹਨਾਂ ਦਾ ਸੀ, ਕਾਫੀ ਸਾਲਾਂ ਤੋਂ।
ਠੀਕ ਹੈ ਜੀ, ਜਾਣੀ ਧੱਕੇ ਨਾਲ ਹੁਣ ਇਹ ਦੂਜੀ ਧਿਰ ਆ ਜਿਹੜੀ।
ਉਹਨਾਂ ਨੇ ਅੱਧਾ ਥਾਂ ਲਿਆ ਸੀ, ਅੱਧਾ ਇਹਨਾਂ ਨੇ ਛੱਡਤਾ।
ਜੀ।
ਪਰ ਉਹ ਸਾਰਾ ਰੱਖਣਾ ਚਾਹੁੰਦੇ ਆ, ਕੋਈ ਇਹੋ ਜਿਹੀ ਗੱਲ ਹੈ ਇਹਨਾਂ ਦੀ ਆਪੋ ਵਿੱਚ ਦੀ।
ਜੀ ਜੀ ਜੀ।
ਉਹਦਾ ਕਰਕੇ ਥੋੜ੍ਹੇ ਜਿਹਾ ਹੱਬ ਦੱਬ ਕਰਕੇ ਡਰਾ ਕੇ ਲੈਣਾ ਚਾਹੁੰਦੇ ਆ।
ਠੀਕ ਹੈ ਬਾਈ ਜੀ, ਧੰਨਵਾਦ। ਕੀ ਨਾਂ ਜੀ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪਿੰਡ ਕਾਉਂਕੇ ਕਲਾਂ ਜੀ।
ਇੱਕ ਮਸਲਾ ਸੀਗਾ ਜੀ ਤੁਹਾਡਾ, ਕੋਈ ਪ੍ਰਾਪਰਟੀ ਦਾ ਰੌਲਾ ਹੈਗਾ ਜੀ, ਕਿਹਦੇ ਨਾਲ ਰੌਲਾ ਜੀ ਤੁਹਾਡਾ?
ਰੌਲਾ ਜੀ ਮੈਂ ਭਾਗ ਸਿੰਘ ਤੋਂ ਆਪਦੇ ਚਾਚੇ ਜੀ ਤੋਂ 4 ਮਰਲੇ ਖਰੀਦੇ ਸੀਗੇ ਜੀ।
ਜੀ।
ਉਹਦੇ 'ਚ ਪਹਿਲਾਂ ਹਾਕਮ ਸਿੰਘ ਨੂੰ ਵਰਤਣ ਨੂੰ ਦਿੱਤਾ ਸੀਗਾ ਭਾਗ ਸਿੰਘ ਨੇ।
ਜੀ।
ਜਦੋਂ ਰਜਿਸਟਰੀ ਕਰਾ ਲਈ 26/9/23 ਨੂੰ, ਉਦੋਂ ਤੋਂ ਮੈਂ ਕਬਜ਼ਾ ਜੀ।
ਹਾਂਜੀ, ਜੀ।
ਹੁਣ ਇਹਨਾਂ ਨੇ 14 ਤਰੀਕ ਦੀ ਰਾਤ ਨੂੰ ਭੰਨ ਤੋੜ ਕਰਤੀ ਸਮਾਨ ਦੀ।
ਇੱਕ ਮੈਨੂੰ ਦੱਸਿਓ, ਉਜਾਗਰ ਸਿੰਘ ਕੌਣ ਸੀਗੇ ਜੀ?
ਉਜਾਗਰ ਸਿੰਘ ਸਾਡਾ ਤਾਇਆ ਸੀਗਾ ਜੀ।
ਇਹ ਇਹਨਾਂ ਦੀ ਮੈਰਿਜ ਹੋਈ ਸੀ ਜੀ?
ਨਹੀਂ, ਮੈਰਿਜ ਨਹੀਂ ਹੋਈ ਸੀ।
ਕਿੱਥੇ ਰਹਿੰਦੇ ਸੀ ਇਹਨੇ?
ਇਹ ਨਾਨਕਸਰ ਰਹਿੰਦੇ ਸੀਗੇ ਜੀ।
ਇੱਕ ਸਾਨੂੰ ਨਾ ਉਹਨਾਂ ਨੇ ਪੱਖ ਦਿੱਤਾ ਸੀਗਾ ਜਿਹੜੇ ਸਰਪੰਚ ਨੇ, ਜਾਂ ਜਿਹੜੀ ਵੀ ਦੂਜੀ ਧਿਰ ਹੈਗੀ ਆ, ਉਹ ਕਹਿੰਦੇ ਵੀ ਜਦੋਂ ਉਜਾਗਰ ਸਿੰਘ ਦੀ ਡੈਥ ਹੋਈ ਆ ਤਾਂ ਉਦੋਂ ਤੁਹਾਨੂੰ ਕਿਹਾ ਸਪੈਸ਼ਲ ਤੌਰ ਤੇ, ਵਿਸ਼ੇਸ਼ ਤੌਰ ਤੇ ਦੱਸਿਆ ਸੀਗਾ ਵੀ ਉਹਨਾਂ ਦੀ ਡੈਥ ਹੋ ਗਈ, ਵੀ ਭਾਈ ਭੋਗ ਤੇ ਜਾਂ ਸੰਸਕਾਰ ਤੇ ਪਹੁੰਚੋ।
ਹਾਂਜੀ,
ਉਹਨਾਂ ਨੇ ਇੱਕ ਉਹ ਕਹਿੰਦੇ ਯਾਰ ਉਸ ਟਾਈਮ ਤਾਂ ਆਏ ਨਹੀਂ, ਅੱਜ ਇਹ ਉਹਦੀ ਪ੍ਰਾਪਰਟੀ ਦੇ ਕਬਜ਼ੇ ਬਈ ਮਾਲਕ ਬਣੇ ਫਿਰਦੇ ਆ ਜੀ।
ਨਹੀਂ, ਅਸੀਂ ਭੋਗ ਤੇ ਵੀ ਨਹੀਂ ਗਏ ਜੀ, ਸਾਡੇ ਨਾਲ ਨਾ ਬਾਣੀ ਸੀਗੀ ਉਹਨਾਂ ਦੀ।
ਜੀ।
ਜਿਹੜਾ ਮੁਸ਼ਤਰਕੇ ਖਾਤੇ 'ਚ ਉਹਨਾਂ ਨੂੰ 4 ਮਰਲੇ ਆਉਂਦਾ ਸੀਗਾ ਜਾਗਰ ਸਿੰਘ ਨੂੰ, ਉਹ ਅੰਦਰ ਬਕਾਇਦਾ ਕੋਠੀ ਪਾਈ ਵੀ ਆ ਜੀ ਸੜਕ ਦੇ ਉੱਤੇ।
ਜੀ, ਜੀ।
ਕਰਿਆਨੇ ਵਾਲੀਆਂ ਦੁਕਾਨਾਂ ਸਾਹਮਣੇ ਆ ਜੀ।
ਜੀ।
ਸੰਨ 12 'ਚ ਪਾਈ ਆ ਜੀ ਕੋਠੀ।
ਜੀ।
ਉਹ ਕੋਠੀ ਸਾਡੇ ਨਾਲ ਹੀ ਸਹਿਮਤ ਸੀਗੇ ਜੀ ਜਸਮੀਲ ਸਿੰਘ ਹੁਣੀ, ਜਿਨ੍ਹਾਂ ਦੇ ਨਾਂ ਪਾਵਰ ਅਟਾਰਨੀ ਆ।
ਜੀ।
ਉਹ ਕੋਠੀ ਅਸੀਂ ਹੀ ਪਾਈ ਆ ਜੀ 12 ਸੰਨ 'ਚ, ਸਾਡੇ ਕੋਲੇ ਕਾਗਜ਼ ਪੱਤਰ ਪਏ ਆ। ਤੇ ਉਹੋ ਹੀ ਅਸੀਂ ਪਾਈ ਸੀਗੇ, ਇਹ ਉੱਥੇ ਆਈ ਥਾਂ ਇਹਨਾਂ ਦਾ।
ਇੱਕ ਡੈਥ ਸਰਟੀਫਿਕੇਟ ਕਹਿੰਦੇ ਉਸ ਤੋਂ ਬਾਅਦ ਤੁਸੀਂ ਕਾਫੀ ਲੰਮੇ ਟਾਈਮ ਬਾਅਦ ਜਦੋਂ ਇਹਨਾਂ ਦੀ ਉਜਾਗਰ ਸਿੰਘ ਦੀ ਮੌਤ ਹੋ ਗਈ ਫੇਰ ਮੰਗਿਆ ਸੀ ਉਹਨਾਂ ਕੋਲੋਂ ਜੀ, ਉਹਦਾ ਕਾਰਨ ਕੀ ਰਿਹਾ ਜੀ? ਪਹਿਲਾਂ ਕਾਹਤੋਂ ਨਹੀਂ ਲਿਆ ਫਿਰ ਤੁਸੀਂ?
ਨਹੀਂ ਜੀ, ਸਾਡੇ ਨਾਲ ਹੈ ਹੀ ਨਹੀਂ ਬਾਣੀ, ਅਸੀਂ ਉਹਦਾ ਡੈਥ ਸਰਟੀਫਿਕੇਟ ਕੀ ਕਰਨਾ ਸੀਗਾ ਜੀ।
ਨਹੀਂ, ਫਿਰ ਬਾਅਦ ਦੇ ਵਿੱਚ ਕੀ ਕਰਨਾ ਸੀਗਾ ਜੀ? ਤੁਸੀਂ ਬਾਅਦ ਦੇ ਵਿੱਚ ਮੰਗਿਆ ਸੀ ਉਹਨਾਂ ਤੋਂ?
ਨਹੀਂ, ਬਾਅਦ ਚ ਮੰਗਿਆ ਨਹੀਂ ਸੀਗਾ ਜੀ।
ਫਿਰ ਤੁਹਾਡੇ ਕੋਲੇ ਹੈਗਾ ਜੀ ਹੁਣ ਇਹਦਾ?
ਨਹੀਂ ਜੀ, ਆਪਾਂ ਜੋ ਆਪਣੇ ਨਾਲ ਬਾਣੀ ਨਹੀਂ ਗੀ, ਉਹਦਾ ਅਲੱਗ ਆ, ਆਪਣਾ ਅਲੱਗ ਆ ਜੀ। ਆਪਣਾ ਉਹਦੇ ਨਾਲ ਤਾਲਮੇਲ ਕੋਈ ਚੱਕਰ ਨਹੀਂ ਗਾ, ਆਪਾਂ ਕਾਗਜ਼ ਕਿਸੇ ਦੇ ਕਿਉਂ ਮੰਗਾਂਗੇ ਜੀ।
ਇੱਕ ਉਹਨਾਂ ਨੇ ਹੋਰ ਦੋਸ਼ ਲਾਇਆ ਵੀ ਕੋਈ ਪਹਿਲਾਂ ਵੀ ਕੋਈ ਪ੍ਰਾਪਰਟੀ ਦੇ ਤੁਹਾਡਾ ਕੋਈ ਹੋਊਗਾ, ਤਾਂ ਤੁਹਾਡੇ ਤਾਇਆ ਚਾਚਿਆਂ ਦੇ ਮੁੰਡਿਆਂ ਦਾ ਜਾਂ ਕਿਸੇ ਦਾ ਵੀ ਪ੍ਰਾਪਰਟੀ ਤੇ ਪਹਿਲਾਂ ਵੀ ਕੋਈ ਕਬਜ਼ਾ ਵਗੈਰਾ ਕੀਤਾ ਹੋਇਆ ਜੀ?
ਨਹੀਂ, ਪ੍ਰਾਪਰਟੀ ਸਰ ਹੁਣ ਜੇ ਉਹਨਾਂ ਨੇ ਵੇਚੀ ਆ, ਹੁਣ ਜਾਗਰ ਸਿੰਘ ਨੇ ਸੀਗੀ 28/10/5 ਚ ਰਜਿਸਟਰੀ ਕਰਾਈ ਆ ਜਰਨੈਲ ਸਿੰਘ ਤੇ ਕਰਨੈਲ ਸਿੰਘ ਨੂੰ।
ਜੀ। ਜੀ।
ਉਹ ਸਾਡੇ ਪਿਓਵਾਂ ਸਮਾਨ ਸੀਗਾ, ਉਹਨੇ ਆਪਦੀ ਜਾਇਦਾਦ ਵੇਚਤੀ, ਇਹ 'ਚ ਸਾਡਾ ਤਾਂ ਕੋਈ ਰੋਲ ਨਹੀਂਗਾ।
ਨਹੀਂ ਨਹੀਂ, ਇੱਕ ਹੋਰ ਵੀ ਕੋਈ ਕਹਿੰਦੇ ਵੀ ਪ੍ਰਾਪਰਟੀ ਹੈਗੀ, ਕੋਈ ਜ਼ਮੀਨ ਦੇ ਰੌਲੇ ਰੂਲੇ ਦਾ ਕੋਈ ਚੱਕਰ ਸੀਗਾ?
ਜ਼ਮੀਨ ਦਾ ਜੀ ਜਸਮੇਲ ਹੋਣਿਆਂ ਦੀ ਸੀਗੀ ਜਿਹੜੀ, ਉਹ ਜਾਗਰ ਸਿੰਘ ਨੇ ਵੇਚੀ ਆ।
ਜੀ।
ਜਾਗਰ ਸਿੰਘ ਕੋਲੇ ਪਾਵਰ ਅਟਾਰਨੀਆਂ ਸੀਗੀਆਂ, ਉਹਨਾਂ ਨੇ ਵੇਚਣ ਨੂੰ ਦਿੱਤੀ ਆ ਪਾਵਰ ਅਟਾਰਨੀ, ਜਾਗਰ ਸਿੰਘ ਨੇ ਗਾਂਹ ਵੇਚਤੀ।
ਜਿਹੜੀ ਤੁਸੀਂ ਜਗ੍ਹਾ ਖਰੀਦੀ ਹੈ ਜੀ, ਉੱਥੇ ਤੁਸੀਂ ਮੰਨਦੇ ਆ ਵੀ ਤੁਸੀਂ ਖਰੀਦ ਲਈ, ਕਬਜ਼ਾ ਕਹਿੰਦੇ ਅੱਜ ਦੂਜੇ ਜਿਹੜਾ ਬੱਬੂ ਆ ਮੁੰਡਾ ਉਹਨਾਂ ਦਾ ਹੀ ਆ, ਤੇ ਜਿਹੜੀ ਉਹਦੀ ਤੂੜੀ ਵਗੈਰਾ ਸੀਗੀ ਕਹਿੰਦੇ ਉਹ ਤੁਸੀਂ ਜੀ ਵੀ ਚੋਰੀ ਵੇਚਤੀ ਜੀ।
ਨਹੀਂ, ਤੂੜੀ ਵਗੈਰਾ ਕੋਈ ਨਹੀਂ। 26/9/23 ਨੂੰ ਰਜਿਸਟਰੀ ਕਰਾਈ ਆ ਜੀ।
ਜੀ।
ਜਦੋਂ ਰਜਿਸਟਰੀ ਕਰਾਈ ਆ, ਰਜਿਸਟਰੀ ਦੇ ਗਵਾਹ ਵੀ ਨਾਲ ਸੀਗੇ ਜੀ, ਨਾਲ ਹੋਰ ਮੋਹਤਬਾਰ ਬੰਦੇ ਸੀਗੇ ਜੀ।
ਜੀ। ਜੀ।
ਕਬਜ਼ਾ ਦਵਾਤਾ, ਉਹਨੇ ਆਪਦਾ ਸਮਾਨ ਚੱਕ ਲਿਆ ਜੀ 20 ਦਿਨਾਂ ਦੇ ਵਿੱਚ ਵਿੱਚ।
ਜੀ।
ਉੱਥੇ ਸ਼ੈੱਡ ਦੇ ਵਿੱਚ ਮੇਰੀ ਤੂੜੀ ਪਾਈ ਆ ਦੋ ਤਿੰਨ ਟਰਾਲੀਆਂ।
ਜੀ।
ਮੇਰਾ ਉੱਥੇ ਸਤੜਾ ਪਾਇਆ ਸੀਗਾ ਜੀ, ਪਸ਼ੂ ਬੰਨੇ ਸੀਗੇ। ਮੇਰਾ ਖੇਤੀਬਾੜੀ ਦੇ ਸੰਦ, ਰੂਟਾਵੇਟਰ, ਹਲ, ਜੋ ਵੀ ਖੇਤੀਬਾੜੀ ਦਾ ਸਮਾਨ ਉੱਥੇ ਪਿਆ ਮੌਜੂਦ ਆ। ਮੀਟਰ ਲੱਗਾ ਜੀ। ਹੁਣ ਤੱਕ ਮੇਰੀ ਰਜਿਸਟਰੀ ਉੱਥੇ ਸਹੀ, ਮੈਂ ਰਜਿਸਟਰੀ ਤਰਫਾਂ ਪਾ ਕੇ ਰਜਿਸਟਰੀ ਹੋਈ ਆ 4 ਮਰਲਿਆਂ ਦੀ, ਉਹ 'ਚ ਹੀ ਕਬਜ਼ਾ। ਬਾਕੀ ਭਾਗ ਸਿੰਘ ਤੋਂ ਜਿਹੜਾ ਮੈਂ ਜਗ੍ਹਾ ਖਰੀਦੀ ਆ, ਭਾਗ ਸਿੰਘ ਨੇ ਇਹਨਾਂ ਨੂੰ ਵਰਤਣ ਨੂੰ ਦਿੱਤੀ ਸੀ। ਉਹਨਾਂ ਨੇ ਬਕਾਇਦਾ ਫੋਨ ਲਾਇਆ ਨਿਰਮਲ ਸਿੰਘ ਨੂੰ, ਬੱਬੂ ਦੇ ਪਿਤਾ ਜੀ ਨੂੰ, ਵੀ ਇਹ ਥਾਂ ਵਿਹਲਾ ਕਰਦੇ, ਮੈਂ 4 ਮਰਲੇ ਭੁਪਿੰਦਰ ਸਿੰਘ ਨੂੰ ਆਪਦਾ ਵੇਚ ਦਿੱਤਾ।
ਜੀ।
ਅੱਜ ਵੀ ਉਹ ਇਹ ਗੱਲ ਕਹਿਣ ਨੂੰ ਤਿਆਰ ਆ। ਮੇਰੇ ਕੋਲ ਇੱਥੇ ਕਾਗਜ਼ ਵੀ ਪਏ ਆ ਉਹਨਾਂ ਦੇ। ਆਹ ਘੱਲਿਆ ਉਹਨੇ ਵੀ ਮੈਂ ਆਪਦੀ ਜਗ੍ਹਾ ਵੇਚਤੀ 4 ਮਰਲੇ ਸ਼ੈੱਡ ਗੇਟ, ਜੋਗਿੰਦਰ ਸਿੰਘ ਨੂੰ 80,000 ਰੁਪਈਆ ਦਿੱਤਾ ਵਾ, ਵੀ ਉਹ ਮੈਂ ਆਪਦਾ ਜਗ੍ਹਾ ਵੇਚਤੀ, ਉਹਦੇ 'ਚ ਕਿਸੇ ਦਾ ਕੋਈ ਦਖਲਅੰਦਾਜ਼ੀ ਨਹੀਂ।
ਜਿਹੜੀ ਜਗ੍ਹਾ ਤੇ ਉਹ ਤੁਹਾਡੇ ਕੋਲ ਹੁਣ ਹੈਗੀ ਆ ਜੀ, ਉਹਦੇ ਵਿੱਚ ਬੱਬੂ ਹੋਣਾ ਦਾ ਕੀ ਕੀ ਸੀਗਾ ਜੀ?
ਬੱਬੂ ਹੋਣਾ ਦਾ ਕੁਛ ਨਹੀਂ ਗਾ ਜੀ ਸਮਾਨ ਉਹਦਾ।
ਤੇ ਜਿਹੜੀ ਉਹ ਤੂੜੀ ਵੇਚੀ ਆ, ਉਹ ਕਿੱਥੋਂ ਦੇ ਬੰਦੇ ਨੂੰ ਵੇਚੀ ਆ ਜੀ?
ਤੂੜੀ ਕੋਈ ਨਹੀਂ ਵੇਚੀ, ਤੂੜੀ ਉਹਦੀ ਹੈ ਹੀ ਨਹੀਂ ਸੀ ਉੱਥੇ ਹੀ, ਉਹਨੇ ਸਮਾਨ ਚੱਕ ਲਿਆ ਜੀ। ਪਹਿਲਾਂ ਤਾਂ ਹੀ ਸਾਲ ਹੋ ਗਿਆ ਮੇਰਾ ਰਜਿਸਟਰੀ ਹੋਈ ਨੂੰ।
ਜੀ।
26/9/23 ਦੀ ਰਜਿਸਟਰੀ ਹੈ, ਉਦੋਂ ਦੀ ਕਿਸੇ ਦੇ ਥਾਂ 'ਚ ਕਿਵੇਂ ਕੋਈ ਚੀਜ਼ ਰੱਖ ਲੂ?
ਜੀ। ਇੱਕ ਉਹ ਫੋਟੋਆਂ ਦਿਖਾਉਂਦਾ ਸੀਗਾ ਜੀ ਵੀ ਮਗਰਲੇ ਪਾਸੇ ਦੀ ਕੰਧ ਨੂੰ ਪਾੜ ਲਾ ਕੇ ਵੀ ਜਿਹੜੀ ਤੂੜੀ ਵੇਚੀ ਆ, ਉਹਦਾ ਮਗਰਲੇ ਪਾਸੇ ਕੰਧ ਨੂੰ ਪਾੜ ਲਾਉਣ ਦਾ ਕੀ ਕਾਰਨ ਹੈ ਜੀ? ਮੇਨ ਗੇਟ ਤੇ ਕਿਉਂ ਨਹੀਂ ਐਂਟਰੀ?
ਮਗਰਲੇ ਪਾਸੇ ਦਾ ਹੀ ਕੰਧ ਕੋਈ ਹੈ ਹੀ ਨਹੀਂ ਸੀ। ਉਹਦਾ ਜੋਗਿੰਦਰ ਸਿੰਘ ਆਪਦੇ ਥਾਂ 'ਚ ਵੜਦਾ ਸੀਗਾ ਜੀ, ਨਾਲ ਸਦਾਗਰ ਸਿੰਘ ਦਾ ਥਾਂ ਵਾ ਜੀ, ਨਾਲ ਜੋਗਿੰਦਰ ਦਾ ਆਪਦਾ, ਜੋਗਿੰਦਰ ਦਾ ਗੇਟ ਕੱਢਿਆ ਜੀ। ਮੈਂ ਉਹ ਗੇਟ ਥਾਣੀ ਉੱਥੋਂ ਹੀ ਕੋਈ ਵਿਹਲਾ ਪਿਆ ਸੀਗਾ ਤਾਂ ਉੱਥੋਂ ਹੀ ਪਾਣੀ ਪਿਆਉਂਦਾ, ਕੋਈ ਉਵੇਂ ਨਹੀਂ ਗਈ ਗੇਟ ਖੋਲ੍ਹਦਾ ਸੀਗਾ।
ਜੀ ਜੀ।
ਹਾਂਜੀ।
ਤੁਸੀਂ ਇਹਦੇ ਸੰਬੰਧ ਦੇ ਵਿੱਚ ਕੋਈ ਦਰਖਾਸਤ ਦਿੱਤੀ ਫਿਰ ਜੀ?
ਹਾਂਜੀ, ਦਰਖਾਸਤ ਦਿੱਤੀ ਆ ਜੀ, ਮੁੱਖ ਮੰਤਰੀ ਸਾਹਿਬ ਨੂੰ ਵੀ ਦਿੱਤੀ ਆ, ਡੀਐਸਪੀ ਨੂੰ ਵੀ ਦਿੱਤੀ ਆ ਜੀ, ਚਾਰ ਦਰਖਾਸਤਾਂ ਦਿੱਤੀਆਂ ਸੀਗੀਆਂ ਜੀ।
ਕਿੰਨਾ ਟਾਈਮ ਹੋ ਗਿਆ ਜੀ ਦਰਖਾਸਤ ਦਿੱਤੀ ਨੂੰ?
ਦਰਖਾਸਤਾਂ ਸਾਡੀਆਂ 15
ਉਹ ਉਦਾਂ ਹੀ ਦੇਤੀ ਸੀ।
ਉੱਦਾਂ ਹੀ ਦਿੱਤੀਆਂ ਜੀ। 14 ਤਰੀਕ ਨੂੰ ਇਹਨਾਂ ਨੇ ਧੱਕਾਬਾਈ ਕੀਤਾ ਰਾਤ ਨੂੰ ਤੇ 15 ਤਰੀਕ ਨੂੰ ਅਸੀਂ ਦਰਖਾਸਤਾਂ ਦੇ ਦਿੱਤੀਆਂ ਜੀ।
ਇੱਕ ਬੰਦਾ ਜਿਹੜੀ ਤੁਸੀਂ ਤੂੜੀ ਵੇਚੀ ਆ ਜੀ, ਉਹ ਕਹਿੰਦੇ ਵੀ ਉਹ ਵੀ ਉੱਥੇ ਬੰਦਾ ਸੱਦਿਆ ਹੋਇਆ ਸੀ ਉਹਨਾਂ ਦਾ, ਡਾਂਗੀਆਂ ਦਾ ਸ਼ਾਇਦ, ਮੇਰੇ ਖਿਆਲ ਡਾਂਗੀਆਂ ਦਾ ਸੀਗਾ ਜੀ ਉਹ।
ਨਹੀਂ, ਤੂੜੀ ਅੱਜ ਤੱਕ ਨਾ ਤਾਂ ਮੈਂ ਕਦੇ ਟਰੈਕਟਰ ਲਿਜਾ ਕੇ ਵੇਚੀ ਆ, ਟਰੈਕਟਰ ਮਗਰ ਟਰਾਲੀ ਵੀ ਨਹੀਂ ਤੂੜੀ ਵਾਲੀ ਪਾਈ ਜੀ, ਵੇਚਣ ਦੀ ਪੱਖ ਦੂਰ ਆ।
ਉਹਨੇ ਆਪਦਾ ਜਿਹੜਾ ਪੱਖ ਰੱਖਿਆ ਵੀਰ ਜੀ, ਗੱਲ ਇਹ, ਉਹ ਕਹਿੰਦਾ ਵੀ ਮੈਨੂੰ ਤੂੜੀ ਬਈ ਤੁਹਾਡਾ ਨਾਮ ਲੈਂਦਾ ਸੀਗਾ ਵੀ ਧਿਰ ਦਾ ਧੁਰ ਦਾ ਨਾ, ਬਈ ਉਹਨਾਂ ਨੇ ਦਿੱਤੀ ਆ ਜੀ ਤੂੜੀ। ਤੇ ਉਹ ਕਹਿੰਦਾ ਵੀ ਬੱਬੂ ਕਹਿੰਦਾ ਵੀ ਤੂੜੀ ਮੇਰੀ ਸੀਗੀ ਜੀ।
ਨਹੀਂ, ਤੂੜੀ ਸਰ ਉਹ 'ਚ ਜਦੋਂ ਰਜਿਸਟਰੀ ਹੋ ਗਈ, ਉਹਨੇ 10 ਦਿਨ ਲੈ ਲਏ, 10 ਦਿਨਾਂ 'ਚ ਸਮਾਨ ਚੱਕ ਲਿਆ ਆਪਦਾ। ਸਮਾਨ ਮੇਰਾ ਪਿਆ, ਹੁਣ ਸਾਲ ਬਾਅਦ ਤੂੜੀ ਕਿੱਥੇ ਆ ਉਹਦੀ? ਸਾਲ ਬਾਅਦ ਤਾਂ ਸਮਾਨ ਮੇਰਾ ਉੱਥੇ ਆਪਦਾ ਖੁਦ ਪਾਇਆ ਵਾ।
ਕਦੋਂ ਦਾ ਕਬਜ਼ਾ ਜੀ ਤੁਹਾਡਾ ਉੱਥੇ?
ਮੇਰਾ 26/9/23 ਦੀ ਰਜਿਸਟਰੀ ਹੈ, 26/9/23 ਨੂੰ ਕਬਜ਼ਾ ਕਰ ਲਿਆ। ਪੰਜਾਂ ਚੌਂ ਦਿਨਾਂ 'ਚ ਇਹਨੇ ਭਰੱਪੇ ਤੌਰ ਨਾਲ ਸਮਾਨ ਚੱਕ ਲਿਆ। ਉਦੋਂ ਬਾਅਦ ਮੀਟਰ ਲੱਗਾ, ਪਸ਼ੂ ਮੇਰੇ ਬੰਨੇ ਆ, ਸਾਰਾ ਕੁਝ ਮੇਰੇ ਪੱਖ 'ਚ ਹੈ ਜੀ।
ਬੱਬੂ ਦਾ ਕਿੰਨਾ ਟਾਈਮ ਕਬਜ਼ਾ ਰਿਹਾ ਜੀ ਉੱਥੇ?
ਬੱਬੂ ਦਾ 17 ਸੰਨ 'ਚ ਚਾਚੇ ਉਹਨਾਂ ਨੇ ਉਹਨਾਂ ਨੂੰ ਵਰਤਣ ਨੂੰ ਦਿੱਤਾ ਸੀਗਾ ਜੀ। ਉਦੋਂ ਦਾ ਸੀਗਾ ਜਦੋਂ ਮੈਂ ਰਜਿਸਟਰੀ ਕਰਾਈ ਹੈ ਜੀ। ਜਦੋਂ ਪਹਿਲਾਂ, ਉਦੋਂ ਪਹਿਲਾਂ ਆਹ ਦੂਜਾ ਕਰਾਰਨਾਮਾ ਹੋਇਆ ਜੀ ਸਾਡਾ, ਬਿਆਨਾ ਹੋਇਆ ਵਾ। ਬਿਆਨਾ ਕਰਾ ਕੇ ਵੀ ਉਹਨੇ ਚਾਚੇ ਨੇ ਬਾਹਰੋਂ ਫੋਨ ਲਾਇਆ ਵੀ ਮੈਂ ਆਪਦੀ ਜਗ੍ਹਾ ਵੇਚਤੀ, ਤੂੰ ਆਪਦਾ ਸਮਾਨ ਚੱਕ ਲਾ। ਕਿਸੇ ਨੇ ਉਦੋਂ ਵੀ ਚੱਕਿਆ ਕੋ ਸਮਾਨ, ਜੋ ਰਜਿਸਟਰੀ ਜੋ ਪੰਜਾਂ ਚੌਂ ਦਿਨਾਂ ਚ ਚੱਕਿਆ ਵਾ ਸਮਾਨ ਆਪਦਾ ਲੈ ਗਿਆ ਚੱਕ ਕੇ, ਕੋਈ ਉਹੋ ਜਿਹਾ ਨਹੀਂ ਗਾ ਜੀ।
ਜੀ ਜੀ
ਰਜਿਸਟਰੀ ਕਰਾਈ ਹੈ ਜੀ, ਗਵਾਹ ਸਾਰੇ ਨਾਲ ਆ, ਜਾ ਕੇ ਜੰਦਾ ਖਲਾਈ। ਇਹਦੇ ਪਿਤਾ ਨੇ ਆਪਦਾ ਜੰਦਾ ਖੋਲ੍ਹਿਆ ਜੀ, ਮੈਂ ਜੰਦਾ ਲਾਇਆ ਵਾ, ਕੋਈ ਉਹੋ ਜਿਹਾ ਚੱਕਰ ਹੀ ਨਹੀਂ ਹੁਣ ਤੱਕ ਜੀ।